ਕਹਿੰਦੇ ਨੇ ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ ਹੁੰਦਾ। ਉਹ ਧਰਮ ਪੁੱਛ ਕੇ ਗੋਲੀ ਮਾਰ ਰਹੇ ਸੀ, ਪਰ ਬਚਾਉਣ ਵਾਲੇ ਨੇ ਕਿਸੇ ਦਾ ਧਰਮ ਨਹੀਂ ਪੁੱਛਿਆ। ਉਸਨੇ ਬਿਨਾਂ ਸੋਚੇ ਸਮਝੇ ਸੈਲਾਨੀਆਂ ਨੂੰ ਬਚਾਉਣ ਲਈ ਆਪਣੀ ਜਾਨ ਦੀ ਬਾਜੀ ਲਗਾ ਦਿੱਤੀ। ਅਸੀਂ ਗੱਲ ਕਰ ਰਹੇ ਹਾਂ SyedAdilHussainShah ਦੀ। ਮੰਗਲਵਾਰ ਨੂੰ ਜੰਮੂ ਕਸ਼ਮੀਰ ਵਿੱਚ ਹੋਏ ਅੱਤਵਾਦੀ ਹਮਲੇ ਨਾਲ ਪੂਰਾ ਦੇਸ਼ ਕੰਬ ਗਿਆ। ਪੀੜਤਾਂ ਨੇ ਦੱਸਿਆ ਕਿ ਕਿਵੇਂ ਅੱਤਵਾਦੀਆਂ ਨੇ ਪਹਿਲਾਂ ਉਹਨਾਂ ਦਾ ਨਾਮ ਪੁੱਛਿਆ, ਉਹਨਾਂ ਨੂੰ ਕਲਮਾ ਪੜ੍ਹਨ ਲਈ ਕਿਹਾ ਅਤੇ ਕਲਮਾ ਨਾ ਪੜ੍ਹਨ ਵਾਲਿਆਂ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ। ਨੀਅਤ ਸਾਫ਼ ਸੀ, ਜੇ ਮੁਸਲਿਮ ਨਹੀਂ ਉਸ ਦੀ ਜ਼ਿੰਦਗੀ ਨਹੀਂ। ਪਹਿਲਗਾਮ ਹਮਲੇ ਦੇ ਵਿੱਚ 26 ਲੋਕਾਂ ਦੀ ਮੌਤ ਹੋਈ। ਇਹਨਾਂ ਵਿੱਚੋਂ ਆਦਿਲ ਨੂੰ ਛੱਡ ਕੇ ਬਾਕੀ ਸਾਰੇ ਹਿੰਦੂ ਸੀ। ਆਦਿਲ ਪਹਿਲਗਾਮ ਵਿੱਚ ਖੱਚਰ ਚਾਲਕ ਸੀ। ਉਹ ਮੁਸਲਮਾਨ ਸੀ। ਉਸ ਨੂੰ ਕਲਮਾ ਵੀ ਪੜ੍ਹਨਾ ਆਉਂਦਾ ਸੀ। ਉਹ ਚਾਹੁੰਦਾ ਤਾਂ ਬੜੀ ਆਸਾਨੀ ਨਾਲ ਆਪਣੀ ਜਾਨ ਬਚਾ ਸਕਦਾ ਸੀ, ਪਰ ਉਸਨੇ ਇਨਸਾਨੀਅਤ ਦੇ ਧਰਮ ਨੂੰ ਸਭ ਤੋਂ ਉੱਤੇ ਰੱਖਿਆ। ਸੈਲਾਨੀਆਂ ਨੂੰ ਬਚਾਉਣ ਲਈ ਉਹ ਅੱਤਵਾਦੀਆਂ ਦੇ ਨਾਲ ਭਿੜ ਗਿਆ। ਇੱਕ ਮਹਿਲਾ ਸੈਲਾਨੀ ਨੂੰ ਬਚਾਉਣ ਲਈ ਆਦਿਲ ਨੇ ਅੱਤਵਾਦੀਆਂ ਕੋਲੋਂ ਰਾਈਫਲ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਬੇਰਹਿਮਾਂ ਨੇ ਆਦਿਲ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਆਦਿਲ ਆਪਣੇ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸੀ। ਉਸ ਦੇ ਬੁੱਢੇ ਮਾਪਿਆਂ ਨੂੰ ਜਦੋਂ ਪਤਾ ਲੱਗਾ ਕਿ ਉਹਨਾਂ ਦਾ ਪੁੱਤ ਸੈਲਾਨੀਆਂ ਨੂੰ ਬਚਾਉਂਦਾ ਹੋਇਆ ਸ਼ਹੀਦ ਹੋ ਗਿਆ, ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਸ ਦੀ ਪਤਨੀ ਅਤੇ ਬੱਚਿਆਂ ਦੀ ਜ਼ਿੰਮੇਵਾਰੀ ਵੀ ਉਸੇ ਤੇ ਸੀ। ਆਦਿਲ ਚਾਹੁੰਦਾ ਤਾਂ ਵਰਦੀਆਂ ਗੋਲੀਆਂ ਦੇਖ ਕੇ ਜਾਨ ਬਚਾ ਕੇ ਭੱਜ ਜਾਂਦਾ, ਪਰ ਉਸਨੇ ਇਹ ਜਿਹਾ ਨਹੀਂ ਕੀਤਾ। ਆਦਿਲ ਚਪੇੜ ਹੈ ਉਹਨਾਂ ਸਾਰੇ ਲੋਕਾਂ ਦੇ ਮੂੰਹ ਤੇ ਜੋ ਇਸ ਹਮਲੇ ਨੂੰ ਸਿਰਫ ਧਰਮ ਨਾਲ ਜੋੜ ਕੇ ਦੇਖ ਰਹੇ ਨੇ। ਜੇ ਗੱਲ ਧਰਮ ਦੀ ਹੁੰਦੀ ਤਾਂ ਹਿੰਦੂਆਂ ਲਈ ਆਦਿਲ ਸ਼ਹੀਦ ਨਾ ਹੁੰਦਾ। ਆਦਿਲ ਨੇ ਜਾਨ ਦੇ ਕੇ ਪੂਰੇ ਕਸ਼ਮੀਰ ਦੀ ਲਾਜ ਰੱਖ ਲਈ। ਆਦਿਲ ਦਾ ਜਨਾਜ਼ਾ ਉੱਠਿਆ ਤਾਂ ਪੂਰਾ ਕਸ਼ਮੀਰ ਰੋ ਪਿਆ। ਜਦੋਂ ਤੱਕ ਆਦਿਲ ਵਰਗੇ ਲੋਕ ਮੌਜੂਦ ਨੇ, ਉਦੋਂ ਤੱਕ ਇਨਸਾਨੀਅਤ ਦੀ ਹਾਰ ਨਹੀਂ ਹੋ ਸਕਦੀ। ਉਦੋਂ ਤੱਕ ਕੋਈ ਵੀ ਅੱਤਵਾਦ ਜਿੱਤ ਨਹੀਂ ਸਕਦਾ।